ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਜੈ ਕਿਸਾਨ। ਮੇਰੇ ਬਹੁਤ ਹੀ ਸਤਿਕਾਰਤ ਸੋਸ਼ਲ ਮੀਡੀਆ ਤੇ ਜੁੜੇ ਸਾਥੀਓ, ਭੈਣੋ ਤੇ ਭਰਾਵੋ, ਮੈਂ ਆਪ ਜੀ ਨੂੰ ਦੱਸਣਾ ਇਹ ਚਾਹੁੰਦਾ ਸੀ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹਦਾ ਜਿਹੜਾ ਬਿਗਲ ਤਾਂ ਕਿੱਦਣ ਦਾ ਵੱਜਿਆ ਹੋਇਆ, ਚੋਣ ਮੁਹਿੰਮ ਵੀ ਚੱਲ ਰਹੀ ਹੈ, ਪਰ ਜਿਵੇਂ ਦੀ ਚਮਕ ਦਮਕ ਤਾਂ ਚਹਿਲ ਪਹਿਲ ਇਹਨਾਂ ਵੋਟਾਂ 'ਚ ਹੋਣੀ ਚਾਹੀਦੀ ਆ, ਉਸ ਤਰ੍ਹਾਂ ਦੀ ਚਹਿਲ ਪਹਿਲ ਹੈ ਨਹੀਂ। ਖਾਸ ਤੌਰ ਤੇ ਮੇਰੀ ਜਿਹੜੀ ਪਾਰਟੀ ਹੈ, ਕਾਂਗਰਸ ਪਾਰਟੀ, ਤੇ ਭਾਵੇਂ ਵੜਿੰਗ ਸਾਹਿਬ ਜਿੱਦਣ ਇੱਥੇ ਉਹਨਾਂ ਨੂੰ ਐਲਾਨ ਕੀਤਾ, ਉਹ ਫਿਰ ਲੁਧਿਆਣੇ ਆ ਕੇ ਜੋ ਪੂਰੇ ਜ਼ੋਰ ਸ਼ੋਰ ਨਾਲ ਉਹਨਾਂ ਦਾ ਸਵਾਗਤ ਵੀ ਹੋਇਆ, ਪਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਬੂਥ ਲੈਵਲ ਤੱਕ ਜਿਹੜੀ ਸੰਗਠਨਾਤਮਿਕ ਪਹੁੰਚ ਹੈ, ਉਹਦੇ 'ਚ ਓਨੀ ਪਕੜ ਨਜ਼ਰ ਨਹੀਂ ਆਉਂਦੀ। ਬੂਥ ਲੈਵਲ ਤੱਕ ਤਾਂ ਬਹੁਤ ਦੂਰ ਦੀ ਗੱਲ ਹੋ ਜਾਂਦੀ ਹੈ, ਮੈਂ ਕਹਿੰਦਾ ਵੀ ਬਲਾਕ ਲੈਵਲ ਤੇ ਵੀ ਕੋਈ ਸੁਨੇਹਾ ਲੱਗਿਆ ਨਹੀਂ। ਮਤਲਬ ਕੋਈ ਅਧਿਕਾਰਤ ਜਿਹੜੀ ਹੈ ਸੋਸ਼ਲ ਮੀਡੀਆ ਤੋਂ ਜਾਂ ਕਿਤੋਂ ਹੋਰ ਤੁਹਾਨੂੰ ਜਾਣਕਾਰੀ ਪ੍ਰਾਪਤ ਹੁੰਦੀ ਹੈ, ਤੁਸੀਂ ਜਾਂਦੇ ਹੋ, ਉਹ ਗੱਲ ਵੱਖਰੀ ਹੈ, ਪਰ ਅਧਿਕਾਰਤ ਤੌਰ ਤੇ ਤੁਹਾਨੂੰ ਕੋਈ ਸੱਦਾ ਜੇ ਪਾਰਟੀ ਵੱਲੋਂ ਆਵੇ ਹੀ ਨਾ, ਤੇ ਤੁਸੀਂ ਭਾਵੇਂ ਪਿਛਲੀ ਵਾਰ ਜਦੋਂ ਰਵਨੀਤ ਬਿੱਟੂ ਜੀ ਜਿੱਤੇ ਨੇ, ਉਦੋਂ ਤੁਸੀਂ ਦਿਹਾਤੀ ਦਾ ਜਨਰਲ ਸੈਕਟਰੀ ਬਣਾਇਆ ਸੀ, ਮੈਂ ਜੇ ਆਪਦੀ ਗੱਲ ਕਰਾਂ, ਪਰ ਕੀ ਇਹ ਬਸ ਮਹਿਜ ਉਦੋਂ ਇੱਕ ਵੋਟਾਂ ਦੇ ਨਜ਼ਦੀਕ ਜਾ ਕੇ ਮਹਿਜ ਇੱਕ ਫਾਰਮੈਲਿਟੀ ਕਰਨਾ ਹੀ ਹੈ, ਜਾਂ ਕੋਈ ਸੰਗਠਨ ਦੇ ਤੌਰ ਤੇ ਵੀ ਆਪਾਂ ਕੰਮਕਾਰ ਕਰਦੇ ਹਾਂ? ਲੋਕ ਪਾਰਟੀ ਲਈ ਕੰਮ ਕਰਨਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਰਹਿਨੁਮਾਈ ਹੈ ਜਿਹੜੀ ਉਹ ਹੋ ਨਹੀਂ ਰਹੀ। ਤੇ ਮੈਂ ਖਾਸ ਤੌਰ ਤੇ ਜਾਤੀ ਤੌਰ ਤੇ ਇਸ ਪੱਖੋਂ ਬਹੁਤ ਨਾਰਾਜ਼ ਵੀ ਹਾਂ ਤੇ ਚਿੰਤਤ ਵੀ ਹਾਂ, ਤੇ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾਉਣੀ ਚਾਹੁੰਦੇ ਨੇ, ਉਹਨਾਂ ਦੇ ਦਰ ਤੱਕ ਅਸੀਂ ਜਦੋਂ ਲੈ ਕੇ ਆਪਣਾ ਪੁਲੰਦਾ ਪਹੁੰਚਾਂਗੇ ਹੀ ਨਹੀਂ, ਕਿਤੇ ਝੰਡਾ ਜਾਂ ਕੋਈ ਸਾਡਾ ਨਿਸ਼ਾਨ, ਕੋਈ ਅਪਰੋਚ ਨਹੀਂ ਹੈ, ਇਸ ਗੱਲ ਤੋਂ ਮੈਂ ਬਹੁਤ ਨਿਰਾਸ਼ ਹਾਂ। ਮੈਂ ਰਾਜਾ ਜੀ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਜਾਤੀ ਤੌਰ ਤੇ ਵੀ ਤੁਹਾਡਾ ਸਵਾਗਤ ਹੈ, ਅਸੀਂ ਤਾਂ ਪਾਰਟੀ ਨਾਲ ਜੁੜੇ ਹੋਏ ਹਾਂ, ਪਰ ਕਿਤੇ ਨਾ ਕਿਤੇ ਮੈਂ ਇਸ ਗੱਲੋਂ ਜ਼ਰੂਰ ਮਾਯੂਸ ਹਾਂ ਕਿ ਸਾਨੂੰ ਕੋਈ ਕਿਸੇ ਵੀ ਲੈਵਲ ਤੇ ਸੱਦਾ ਪੱਤਰ ਨਹੀਂ ਮਿਲਦਾ। ਹਾਲਾਂਕਿ ਐਮਐਲਏ ਸਾਹਿਬ ਬੈਦ ਸਾਹਿਬ ਵੀ, ਉਹਨਾਂ ਦੇ ਬੇਟਾ ਹਰਕਰਨ ਬੈਦ ਜੀ ਜਾਂ ਹੋਰ ਜਿੰਨੇ ਵੀ ਸਾਰੇ, ਚਲੋ ਇੱਕ ਬੰਦਾ ਸਾਡੇ ਚੋਂ ਜਿਹੜਾ ਮੁੱਢ ਜਿਹਦੇ ਨਾਲ ਜੁੜੇ ਹੋਏ ਸੀ, ਉਹ ਭਾਵੇਂ ਭਾਜਪਾ 'ਚ ਚਲੇ ਗਏ, ਪਰ ਪਿੱਛੇ ਸਾਰਾ ਦਾਰੋਮਦਾਰ ਤਾਂ ਹੈ ਹੀ ਨਾ। ਜੇ ਤੁਸੀਂ ਆਪਣੇ ਉਸ ਲਿੰਕਾਂ ਨੂੰ ਉਸ ਨਹੀਂ ਵਰਤੋਗੇ ਤਾਂ ਸੁਭਾਵਿਕ ਤੌਰ ਤੇ ਉਹ ਕਿਤੇ ਨਾ ਕਿਤੇ ਦੂਜੇ ਪਾਸੇ ਭੁਗਤ ਜਾਣਗੇ, ਜਾਂ ਉਹਨਾਂ ਨੂੰ ਜੋ ਵੀ ਓਪਰਚੁਨਿਟੀ ਮਿਲੂਗੀ ਉਹ ਉਧਰ ਨੂੰ ਸੁਭਾਵਿਕ ਆ ਉਹਨਾਂ ਦਾ ਚਲੇ ਜਾਣਾ। ਕਿਤੇ ਨਾ ਕਿਤੇ ਖਲਾ ਜਿਹੜਾ ਉਹ ਪੈਦਾ ਹੋਇਆ ਹੋਇਆ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਸੀ, ਮੈਨੂੰ ਇਹ ਵੀ ਨਹੀਂ ਪਤਾ ਇਹ ਠੀਕ ਹੈ ਜਾਂ ਗਲਤ ਹੈ, ਤੇ ਪਰ ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਗੱਲ ਮੇਰੀ ਜਿੱਥੇ ਪਾਰਟੀ ਨੂੰ ਪਹੁੰਚਾਉਣਾ ਚਾਹੁੰਦਾ, ਉੱਥੇ ਮੈਂ ਇਹ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਤਨ ਮਨ ਧਨ ਤੋਂ ਆਪਣੇ ਕੰਨੀਓਂ ਮੈਂ ਪੁਰਜ਼ੋਰ ਜ਼ੋਰ ਜਿਹੜਾ ਉਹ ਲਾ ਰਿਹਾ, ਜਿੰਨਾ ਕੁ ਮੈਂ ਕਰ ਸਕਦਾ, ਇੱਕ ਪ੍ਰਾਈਵੇਟ ਆਪਦਾ ਕਿੱਤੇ ਨੂੰ ਕਰਦੇ ਹੋਏ। ਪਰ ਜਿਹੜਾ ਖਲਾ ਹੈ, ਇਹ ਜ਼ਰੂਰ ਇਹਨੂੰ ਪੂਰਨਾ ਬਣਦਾ। ਤੇ ਮੈਂ ਆਪਣੀ ਨਾਰਾਜ਼ਗੀ ਨੂੰ ਦਰਜ ਕਰਾ ਕੇ ਤੇ ਆਪਣੇ ਸ਼ਬਦਾਂ ਨੂੰ ਇੱਥੇ ਵਿਰਾਮ ਦਿੰਦਾ। ਤੇ ਜਦੋਂ ਮਰਜ਼ੀ ਜੇ ਕੋਈ ਹੁਕਮ ਕਰੂਗਾ, ਅਸੀਂ ਮੂਹਰੇ ਲੱਗ ਕੇ ਆਪਣੇ ਹਲਕੇ ਚੋਂ ਅੱਗੇ ਹੋਣ ਨੂੰ ਵੀ ਤਿਆਰ ਹਾਂ, ਪਿੱਛੇ ਲੱਗਣ ਨੂੰ ਵੀ ਤਿਆਰ ਹਾਂ, ਜਿਵੇਂ ਵੀ ਅਸੀਂ ਤਾਂ ਪਾਰਟੀ ਦੀ ਸੇਵਾ ਕਰਨੀ ਆ। ਪਰ ਇਸ ਗੱਲ ਦੀ ਨਿਰਾਸ਼ਤਾ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਅਸੀਂ ਸਾਡੇ ਵਿਰੋਧੀਆਂ ਨਾਲੋਂ ਪਿੱਛੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।